ਜਦੋਂ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇਗਾ ਕਿ ਸਾਡਾ ਵਿਰਾਸਤ ਕੀ ਆ, ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ, ਤਾਂ ਬਹੁਤ ਵੱਡਾ ਜਿਹੜਾ ਖਲਾਅ ਪੈਦਾ ਹੋਣਾ ਵਿਰਾਸਤ ਦਾ ਉਹ ਬਚ ਜਾਏਗਾ।
ਹੂੰ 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 ਹੂੰ
ਇਹ ਬਹੁਤ ਅੱਛਾ ਉਪਰਾਲਾ ਵਾ। ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਲੰਘਦੇ ਹੋਏ ਕਿਹਾ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਹਾਲ
ਇਹ ਪਾਤਸ਼ਾਹ ਜੀ ਸੀ। ਇਹ ਸਾਨੂੰ ਇਹ ਜਿਹੜਾ ਸ਼ਹੀਦੀ ਹਫਤਾ ਵਾ, ਇਹ ਜ਼ਰੂਰ ਸ਼ਰਧਾ ਦੇ ਨਾਲ ਮਨਾਉਣਾ ਚਾਹੀਦਾ।
ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਜਿਹੜੇ ਸਾਰੇ ਛੋਟੇ ਛੋਟੇ ਬੱਚੇ ਨੂੰ ਅਸੀਂ ਨਾਲ ਇਨਵੋਲਵ ਕੀਤਾ, ਇਸ ਕਰਕੇ ਕੀਤਾ ਵੀ ਉਹਨਾਂ ਨੂੰ ਸਾਡੀ ਜਿਹੜੀ ਪਿੱਛਾ ਪ- ਪਿਛੋਕੜ ਆ ਸਾਡਾ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੱਡੀ ਵੱਡੀ ਕੁਰਬਾਨੀ ਆ ਸਾਡੇ ਗੁਰੂਆਂ ਦੀ ਔਰ ਬਾਬਾ ਬੰਦਾ ਬਹਾਦਰ ਜੀ ਦੀ ਕਿੱਡੀ ਵੱਡੀ ਕੁਰਬਾਨੀ ਹੈ।
ਨਮਸਕਾਰ, Punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ludhiana ਦੇ ਰਾਮਗੜ੍ਹੀਆ ਗਰਲਸ ਕਾਲਜ ਦੇ ਵਿੱਚ ਇੱਕ ਵਿਸ਼ੇਸ਼ ਪ੍ਰੋਗਰਾਮ ਹੋਇਆ ਹੈ ਅਤੇ ਉੱਥੇ ਇੱਕ ਵਿਸ਼ੇਸ਼ ਕਿਤਾਬ ਦੀ ਜਿਹੜੀ ਘੁੰਡ ਚੁਕਾਈ ਕੀਤੀ ਗਈ ਹੈ। ਉਸ ਕਿਤਾਬ ਦੇ ਵਿੱਚ ਕੀ ਕੁਝ ਖਾਸ ਹੈ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਵੀ ਪੁਸਤਕ ਰਿਲੀਜ਼ ਕੀਤੀ ਗਈ ਹੈ, ਕੀ ਇਸ ਦੇ ਵਿੱਚ ਖਾਸੀਅਤ ਹੈਗੀ ਤੇ ਕਿ ਅੱਜ ਐਸ ਪੀ ਸਿੰਘ ਓਬਰਾਏ ਵੀ ਇੱਥੇ ਪਹੁੰਚੇ ਨੇ?
ਕੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਸਵੈਜੀਵਨੀ ਦੇ ਉੱਤੇ ਜਿਹੜੀ ਇਹ ਪੁਸਤਕ ਆ, ਇਹ ਅੱਜ ਰਿਲੀਜ਼ ਕੀਤੀ ਗਈ ਆ ਗਿਆਨੀ ਅਮੀਰ ਸਿੰਘ ਜੀ ਮੁਖੀ ਜਵੱਦੀ ਟਕਸਾਲ ਵੱਲੋਂ, ਸਿੰਘ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ, ਸਾਬਕਾ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਔਰ ਸ਼੍ਰੀ ਐਸ ਪੀ ਐਸ ਓਬਰਾਏ ਜੀ ਵੱਲੋਂ।
ਜੀ ਹੂੰ ਜੀ
ਕਿਤੇ ਨਾ ਕਿਤੇ ਵਿਰਾਸਤ ਤੋਂ ਅਸੀਂ ਪਿੱਛੇ ਹਟਦੇ ਜਾ ਰਹੇ ਹਾਂ। ਸਾਨੂੰ ਸਾਡੀ ਵਿਰਾਸਤ ਦੇ ਨਾਲ ਜੋੜਨ ਵਾਸਤੇ ਤੁਹਾਨੂੰ ਸ਼ਾਇਦ ਯਾਦ ਹੋਊਗਾ ਕਿ ਜਦੋਂ ਪਾਤਸ਼ਾਹ ਜੀ ਨੇ ਦੁਨੀ ਚੰਦ ਨੂੰ ਬੁਲਾਇਆ ਸੀ ਕਿ ਆਪਾਂ ਮੁਗਲਾਂ ਨੇ ਘੇਰਾ ਪਾ ਲਿਆ ਤੇ ਆਪਾਂ ਸਾਰੇ ਰਲ ਕੇ ਉਹਦਾ ਮੁਕਾਬਲਾ ਕਰੀਏ, ਤਾਂ ਉਹ ਪਿਛਲੀ ਕੰਧ ਟੱਪ ਕੇ ਭੱਜ ਗਿਆ ਸੀ।
ਜੀ ਜੀ
ਤੇ ਫਿਰ ਉਹ ਭਾਈ ਬਚਿੱਤਰ ਸਿੰਘ ਜਿਹੜੇ ਆਏ ਸੀ ਤੇ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਧਰੂ ਨਾਗਣੀ ਦਿੱਤੀ ਸੀ, ਜਿਹੜਾ ਹਾਥੀ ਮੁਗਲਾਂ ਦਾ ਸ਼ਰਾਬ ਪੀ ਕੇ ਆ ਕੇ ਫਤਿਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਦੇ ਸਿਰ 'ਚ ਮਾਰੀ ਤੇ ਉਹ ਪਿੱਛੇ ਮੁਗਲਾਂ ਨੂੰ ਹੀ ਲਤਾੜਦਾ ਚਲਿਆ ਗਿਆ।
ਹੂੰ ਜੀ
ਜਦੋਂ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇਗਾ ਕਿ ਸਾਡਾ ਵਿਰਾਸਤ ਕੀ ਆ, ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ, ਤਾਂ ਬਹੁਤ ਵੱਡਾ ਜਿਹੜਾ ਖਲਾਅ ਪੈਦਾ ਹੋਣਾ ਵਿਰਾਸਤ ਦਾ ਉਹ ਬਚ ਜਾਏਗਾ।
ਹੂੰ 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 ਹੂੰ
ਤੇ ਬਹੁਤ ਅੱਛਾ ਉਪਰਾਲਾ ਵਾ। ਜਿੱਥੇ ਸਰ ਰਣਜੋਤ ਸਿੰਘ ਜੀ ਨੂੰ ਮੁਬਾਰਕਬਾਦ ਦਿੰਦੇ ਆ, ਉੱਥੇ ਇਸ ਪੁਸਤਕ ਦੇ ਲੇਖਕ ਜਿਹੜੇ ਅਨੁਰਾਗ ਸਿੰਘ ਜੀ ਨੂੰ ਵੀ ਮੁਬਾਰਕਬਾਦ ਦਿੰਦੇ ਆ ਕਿ ਤੁਸੀਂ ਇਹ ਪੁਸਤਕ ਲਿਖ ਕੇ ਬੱਚਿਆਂ ਨੂੰ ਇਹਦੇ ਨਾਲ ਜੋੜਿਆ, ਕਿਉਂਕਿ ਆਉਣ ਵਾਲੀ ਪਨੀਰੀ ਜਿਹੜੀ ਆਉਣ ਵਾਲੇ ਬੱਚੇ ਆ ਉਹ ਸਾਡਾ ਭਵਿੱਖ ਆ, ਉਹਨਾਂ ਤੋਂ ਇਹਨਾਂ ਨੂੰ ਜ਼ਰੂਰ ਜਾਣੂ ਹੋਣਾ ਚਾਹੀਦਾ।
ਜੀ ਜੀ
ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਬਸ ਸਰ ਰਣਜੋਤ ਸਿੰਘ ਜੀ ਪ੍ਰਧਾਨ ਨੂੰ, ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਪੁਸਤਕਾਂ ਵਾ ਇਹਨਾਂ ਵਿੱਚੋਂ ਹੀ ਇਤਿਹਾਸ ਦਾ ਪਤਾ ਲੱਗ ਸਕਦਾ।
ਜੀ ਜਿਸ ਤਰ੍ਹਾਂ ਨਾਲ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਲੱਗਦਾ ਕਿ ਇਸ ਦੇ ਨਾਲ ਕਾਫੀ ਜਿਹੜੇ ਜਾਗਰੂਕ ਹੋਵੇ ਜੇ ਪੁਸਤਕਾਂ ਵੱਡੇ ਪੱਧਰ ਤੇ ਸੰਗਤਾਂ ਤੱਕ ਪਹੁੰਚਦੀਆਂ ਨੇ।
thank you. ਦੇਖੋ, ਕੱਲ੍ਹ ਤੋਂ ਸ਼ਹੀਦੀ ਜਿਹੜਾ ਹਫਤਾ ਵਾ ਉਹ ਸਟਾਰਟ ਹੋਣਾ ਵਾ।
ਇਹ ਜਿਹੀ ਕੁਰਬਾਨੀ ਦੁਨੀਆ ਦੇ ਵਿੱਚ ਕਿਸੇ ਦੀ ਮਿਸਾਲ ਨਹੀਂ ਹੈਗੀ।
ਹੂੰ
ਕੋਈ ਇੱਕ ਵਾਰੇ, ਕੋਈ ਦੋ ਵਾਰੇ, ਸੱਤ ਵਾਰ ਕੇ ਕਹਿੰਦਾ ਭਾਣਾ ਲਿ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ।
ਹੂੰ ਜੀ
ਜਿਹਨੇ ਆਪਣਾ ਪਿਓ ਵੀ ਵਾਰਤਾ, ਆਪਣੀ ਮਾਂ ਵੀ, ਆਪ ਵੀ, ਖੁਦ ਵੀ ਆਪਣੇ ਆਪ ਨੂੰ ਵਾਰਤਾ, ਆਪਣੇ ਚਾਰੇ ਬੱਚਿਆਂ ਨੂੰ ਵਾਰ ਕੇ ਫਿਰ ਵੀ ਕਹਿੰਦੇ ਆ ਕਿ ਭਾਣਾ ਮਿੱਠਾ ਲਾਗੇ ਤੇਰਾ।
ਹੂੰ ਜੀ ਹੂੰ ਹੂੰ ਜੀ ਹੂੰ
ਤੇ ਗੁਰੂ ਪਾਤਸ਼ਾਹ ਜੀ ਦਾ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ ਹੈਗਾ, ਜਿਨ੍ਹਾਂ ਨੇ ਐਡਾ ਵੱਡਾ ਭਾਣਾ ਮੰਨਿਆ ਤੇ ਅਖੀਰ ਦੇ ਵਿੱਚ ਫਿਰ ਆਪ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਲੰਘਦੇ ਹੋਏ ਕਿਹਾ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਜੀ ਹਾਲ
ਇਹ ਪਾਤਸ਼ਾਹ ਜੀ ਸੀ। ਇਹ ਸਾਨੂੰ ਇਹ ਜਿਹੜਾ ਸ਼ਹੀਦੀ ਹਫ਼ਤਾ ਵਾ, ਇਹ ਜ਼ਰੂਰ ਸ਼ਰਧਾ ਦੇ ਨਾਲ ਮਨਾਉਣਾ ਚਾਹੀਦਾ ਔਰ ਗੁਰੂ ਸਾਹਿਬ ਨੂੰ ਕੋਟਾਂ ਕੋਟ ਪ੍ਰਣਾਮ ਕਰਨਾ ਚਾਹੀਦਾ।
ਬਾਕੀ ਇਹ ਜਿਹੜੀ ਪੁਸਤਕ ਰਿਲੀਜ਼ ਹੋਈ ਹੈ, ਇਸ ਦੇ ਵਿੱਚ ਸਿੱਖ ਪੰਥ ਦੀਆਂ ਕੁਰਬਾਨੀਆਂ ਦਾ ਵੀ ਜ਼ਿਕਰ ਕੀਤਾ ਗਿਆ। ਨੌਜਵਾਨ ਜਿਹੜਾ ਯੂਥ ਹੈਗਾ, ਇਸ ਨੂੰ ਇਸ ਦੇ ਬਾਰੇ ਜਾਣੂ ਕਰਵਾਉਣ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਦੇਖੋ, ਜਿਹੜਾ ਅੱਜ ਪੁਸਤਕ ਰਿਲੀਜ਼ ਹੋਈ ਆ, ਜਿਹੜੇ ਦਿਨ ਵੀ ਚੱਲ ਰਹੇ ਆ, ਔਰ ਇਹਦੇ ਲਈ ਵਾਕਈ ਅਵੇਅਰਨੈਸ, ਕਿਉਂਕਿ ਇਹ ਦਿਨ ਜਿਹੜਾ ਚੁਣਿਆ ਸੀ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ, ਜਿਹੜੇ ਸਾਰੇ ਛੋਟੇ ਛੋਟੇ ਬੱਚੇ ਨੂੰ ਅਸੀਂ ਨਾਲ ਇਨਵੋਲਵ ਕੀਤਾ, ਇਸ ਕਰਕੇ ਕੀਤਾ ਵੀ ਉਹਨਾਂ ਨੂੰ ਸਾਡੀ ਜਿਹੜੀ ਪਿੱਛਾ ਪਿਛੋਕੜ ਆ ਸਾਡਾ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੱਡੀ ਵੱਡੀ ਕੁਰਬਾਨੀ ਆ ਸਾਡੇ ਗੁਰੂਆਂ ਦੀ ਔਰ ਬਾਬਾ ਬੰਦਾ ਬਹਾਦਰ ਜੀ ਦੀ ਕਿੱਡੀ ਵੱਡੀ ਕੁਰਬਾਨੀ ਹੈ।
ਜੀ ਜੀ
ਸੋ ਅੱਜ ਬਹੁਤ ਅੱਛਾ ਦਿਨ ਹੈਗਾ ਵਾ ਔਰ ਪਰਮਾਤਮਾ ਵੱਲੋਂ ਅਸੀਂ ਦੁਆ ਕਰਦੇ ਹਾਂ ਵੀ ਜਿੰਨੀ ਸਾਡੀ ਆਉਣ ਵਾਲੀ ਜ- ਨਵੀਂ ਜਨਰੇਸ਼ਨ ਹੈਗੀ ਆ, ਉਹ ਵੀ ਇਸ ਪੁਸਤਕ ਨੂੰ ਪੜ੍ਹੇ ਔਰ ਆਪਣੇ ਸਿੱਖੇ ਔਰ ਆਪਣੇ ਆਪ ਨੂੰ ਇਸ ਵਿਰਾਸਤ ਨੂੰ ਕਾਇਮ ਕਰਕੇ ਰੱਖਣ।
ਇਸ ਪੁਸਤਕ ਨੂੰ ਅ, ਜਿਹੜਾ ਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਸ਼ਹੀਦੀ ਜੋੜ ਮੇਲ, ਉੱਥੇ ਵੀ ਇਵੇਂ ਕਿ ਅ, ਸੰਗਤਾਂ ਦੇ ਲਈ ਉਪਲਬਧ ਕਰਵਾਇਆ ਜਾਵੇਗਾ।
ਸੰਗਤਾਂ ਨੂੰ ਜੋ ਨਮਨ ਕਰਦੇ ਆ ਉਹਨਾਂ ਨੂੰ, ਅਤੇ ਇਹ ਦਿਹਾੜੇ ਦੇ ਉੱਪਰ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਅੱਜ ਜਿਹੜੀ ਬੁੱਕ ਰਿਲੀਜ਼ ਦਾ ਵੀ ਕ- ਕਾਰਜਕ੍ਰਮ ਕੀਤਾ ਵਾ, ਇਹ ਪਿਛਲੇ ਚਾਰ ਸਾਲ ਤੋਂ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਦੇ ਦੀ ਸਮੁੱਚੀ ਟੀਮ, ਜਿਹਦੇ ਮੁੱਖ ਸਾਡੇ ਪ੍ਰਬੰਧਕ ਨੇ ਸ਼੍ਰੀ ਕ੍ਰਿਸ਼ਨ ਕੁਮਾਰ ਬਾਵਾ ਜੀ, ਉਹਨਾਂ ਨੇ ਆਰਗੇਨਾਈਜ਼ ਕੀਤਾ ਅਤੇ ਨਾਲ ਰਣਜੋਤ ਜੀ ਉਹਨਾਂ ਨੇ ਨਾਲ ਮਿਲ ਕੇ ਜਿਹੜਾ ਇਹ ਕਿਤਾਬ ਦਾ ਪ੍ਰਸੰਗ ਪੂਰਾ ਕੀਤਾ।
ਹੂੰ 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 ਹੂੰ
ਇਹ ਵੀ ਸਾਡੇ ਸ਼ਹੀਦੀ ਜੋੜ ਮੇਲਿਆਂ ਨੂੰ ਸਮਰਪਿਤ, ਉਹਨਾਂ ਨੂੰ ਨਮਨ ਕਰਦੇ ਹੋਏ ਵੀ ਇਹ ਦਿਨ ਅੱਜ ਦੇ ਤੇ ਉਸ ਦਾ ਜਿਹੜਾ ਰੱਖਿਆ ਗਿਆ।
ਹੂੰ ਹੂੰ ਜੀ, ਸ਼ੁਕਰੀਆ ਗੱਲਬਾਤ ਕਰੀ।
ਹਾਂਜੀ ਹਾਂਜੀ।
ਸੋ ਬਾਕੀ ਜਿੱਦਾਂ ਸ਼ਹੀਦੀ ਜੋੜ ਮੇਲ ਚੱਲ ਰਹੇ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅ, ਜਿਹੜੀ ਕਿ ਜੀਵਨੀ ਤੇ ਆਧਾਰ ਤੇ ਪੁਸਤਕ ਰਿਲੀਜ਼ ਕੀਤੀ ਗਈ ਹੈ। ਅੱਜ ਰਾਮਗੜ੍ਹੀਆ ਗਰਲਸ ਕਾਲਜ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ ਹੋਇਆ। ਸੋ ਤੁਸੀਂ ਵੀ ਇਸ ਕਿਤਾਬ ਨੂੰ ਪੜ੍ਹ ਕੇ ਸਿੱਖਾਂ ਅ, ਪੰਥ ਦੀਆਂ ਕੁਰਬਾਨੀਆਂ ਦੇ ਬਾਰੇ ਜਾਣਕਾਰੀ ਹਾਸਲ ਕਰੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।